ਆ ਜੋ ਨਾਲ ਸਕਰੀਨ ਤੇ ਪੰਜਾਬ ਦੇ ਪੁੱਤ ਦੀ ਫੋਟੋ ਦੇਖ ਰਹੇ ਹੋ, ਇਹ ਪੰਜਾਬ ਦਾ ਪੁੱਤ ਹੈ, ਉਸੇ ਪੰਜਾਬ ਦਾ ਜਿਹਨੂੰ ਅੱਜ ਕੱਲ੍ਹ ਹਾਈਲਾਈਟ ਕੀਤਾ ਜਾ ਰਿਹਾ ਹੈ ਕਿ ਪੰਜਾਬ ਤਾਂ ਜੀ ਖਤਮ ਹੋ ਗਿਆ, ਪੰਜਾਬ ਦੀ ਜਵਾਨੀ ਖਤਮ ਹੋ ਗਈ, ਪੰਜਾਬ ਦੀ ਜਵਾਨੀ ਨਸ਼ੇ ਤੇ ਲੱਗ ਗਈ। ਇਹ ਇੱਥੇ ਕੁਝ ਕਰਨ ਜੋਗੇ ਨਹੀਂ ਹੈਗੇ। ਨਸ਼ਾ ਆਪਾਂ ਜਾਣਦੇ ਹਾਂ ਸਾਰੇ ਕਿਤੇ ਹੈ, ਪਰ ਹਾਈਲਾਈਟ ਪੰਜਾਬ ਹੋ ਰਿਹਾ ਹੈ। ਤੇ ਉਸੇ ਪੰਜਾਬ ਦਾ ਪੁੱਤ ਹੈ ਜਿਹਨੇ ਇੱਕ ਰਾਸ਼ਟਰੀ ਰਿਕਾਰਡ ਹੈ ਜਿਹੜਾ ਤੋੜਿਆ। ਇਹਦਾ ਨਾਮ ਹੈ ਜੀ ਗੁਰਿੰਦਰ ਵੀਰ ਸਿੰਘ। 100 ਮੀਟਰ ਦੀ ਦੌੜ ਦੇ ਵਿੱਚ ਇਹਨੇ ਭਾਗ ਲਿਆ ਸੀਗਾ। ਦੂਸਰੇ ਸਾਲ ਇਹ ਇਸ ਨੇ ਜਿਹੜਾ ਭਾਗ ਲਿਆ, ਜਿਹਦੇ ਵਿੱਚ ਇਹਨੇ ਇੱਕ ਨਵਾਂ ਰਿਕਾਰਡ ਬਣਾਇਆ ਹੈ। ਪਹਿਲਾਂ ਵਾਲੇ ਦਾ ਰਿਕਾਰਡ ਜਿਹੜਾ ਇਹਨੇ ਤੋੜਤਾ। ਮਣੀਕਾਂਤ ਹੋਬਲੀਧਰ, ਜਿਹਦਾ ਰਿਕਾਰਡ ਬਣਾਇਆ ਹੋਇਆ ਸੀ 10.23 ਸੈਕਿੰਡ ਦਾ 100 ਮੀਟਰ ਦੀ ਦੌੜ ਦੇ ਵਿੱਚ, ਤਾਂ ਇਸ ਪੰਜਾਬ ਦੇ ਪੁੱਤ ਨੇ 10.20 ਮਿੰਟਾਂ ਦੇ ਵਿੱਚ 100 ਮੀਟਰ ਦੀ ਦੌੜ ਹੈ ਜਿਹੜੀ ਉਹ ਪੂਰੀ ਕੀਤੀ ਹੈ। ਮਣੀਕਾਂਤ ਹੋਬਲੀਧਰ ਤੇ ਆਪਣਾ ਪੰਜਾਬ ਦਾ ਪੁੱਤ ਜਿਹਦਾ ਨਾਮ ਹਰਿੰਦਰ ਵੀਰ ਹੈ, ਤਾਂ ਪੰਜਵੀਂ ਅਤੇ ਛੇਵੀਂ ਲਾਈਨ ਦੇ ਵਿੱਚ ਜਿਹੜੇ ਦੋਨੇ ਦੌੜੇ ਸੀਗੇ, ਬੜਾ ਤਕੜਾ ਜਿਹੜਾ ਦੋਨਾਂ ਦੇ ਵਿੱਚ ਮੁਕਾਬਲਾ ਜਿਹੜਾ ਹੋਇਆ ਸੀਗਾ ਇਹਨਾਂ ਐਥਲੀਟਾਂ ਦੇ। ਤਾਂ ਇਹਦੇ ਵਿੱਚ ਆਪਣੇ ਪੰਜਾਬ ਦੇ ਪੁੱਤ ਨੇ ਨਵਾਂ ਰਿਕਾਰਡ ਤੋੜਤਾ, ਮਣੀਕਾਂਤ ਹੋਬਲੀਧਰ ਦਾ ਰਿਕਾਰਡ ਤੋੜਤਾ, ਜਿਹਨੇ ਹੁਣ ਪਹਿਲਾਂ 2021 ਦੇ ਵਿੱਚ ਬਣਾਇਆ ਸੀਗਾ 10.23 ਸੈਕਿੰਡ ਦਾ 100 ਮੀਟਰ ਦਾ, ਤਾਂ ਹੁਣ ਆਪਣੇ ਪੰਜਾਬ ਦੇ ਪੁੱਤ ਨੇ ਬਣਾਇਆ 10.20 ਸੈਕਿੰਡ ਦਾ। ਤਾਂ ਇਹ ਵੀਡੀਓ ਉਹਨਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਕਹਿੰਦੇ ਆ ਜੀ ਪੰਜਾਬ ਤਾਂ ਖਤਮ ਹੈ, ਪੰਜਾਬ ਨਸ਼ੇ ਦੀ ਦਲਦਲ ਵਿੱਚ ਧੱਸ ਚੁੱਕਿਆ ਹੈ, ਪੰਜਾਬ ਦੀ ਜਵਾਨੀ ਨਸ਼ੇ ਨੇ ਖਾ ਲਈ। ਤਾਂ ਇਹ ਪੁੱਤ ਪੰਜਾਬ ਦਾ ਹੈ, ਇਹ ਦੂਜਾ ਪੱਖ ਹੈ ਸਾਡੇ ਪੰਜਾਬ ਦਾ। ਹਾਂ, ਨਸ਼ਾ ਹੁੰਦਾ ਹੈ, ਹਰੇਕ ਸਟੇਟ ਦੇ ਵਿੱਚ ਹੁੰਦਾ ਹੈ, ਪਰ ਹਾਈਲਾਈਟ ਹੈ ਜਿਹੜਾ ਉਹ ਪੰਜਾਬ ਹੋ ਰਿਹਾ ਹੈ। ਤਾਂ ਇਹ ਨਿਊਜ਼ ਤੁਸੀਂ ਦੇਖ ਲਈ ਹੋਣੀ। ਤਾਂ ਇਹਦੇ ਵਿੱਚ 2021 ਦੇ ਵਿੱਚ ਜਦੋਂ ਇਸਨੇ ਭਾਗ ਲਿਆ ਸੀਗਾ, ਤਾਂ 100 ਮੀਟਰ ਦੀ ਦੌੜ ਦੇ ਵਿੱਚ ਜਿਹੜਾ ਸਮਾਂ ਆਇਆ ਸੀ ਉਹ 10.27 ਸੈਕਿੰਡ ਦਾ ਆਇਆ ਸੀ ਤੇ ਮਣੀਕਾਂਤ ਦਾ ਜਿਹੜਾ ਸਮਾਂ ਆਇਆ ਸੀ ਉਹ 10.23 ਸੈਕਿੰਡ ਦਾ ਆਇਆ ਸੀ। ਕਹਿਣ ਤੋਂ ਭਾਵ ਉਦੋਂ ਉਸ ਦਾ ਰਿਕਾਰਡ ਜਿਹੜਾ ਬਣਿਆ ਸੀ, ਪਰ ਹੁਣ ਮੌਕਾ ਮਿਲਿਆ ਤਾਂ ਹੁਣ ਗੁਰਿੰਦਰ ਵੀਰ ਸਿੰਘ ਨੇ ਜਿਹੜਾ ਇਹ ਰਿਕਾਰਡ ਆਪਣੇ ਨਾਮ ਕਰ ਲਿਆ। 10.20 ਸੈਕਿੰਡ ਦੇ ਵਿੱਚ ਇਹ 100 ਮੀਟਰ ਦੀ ਰੇਸ ਹੈ ਜਿਹੜੀ ਉਹ ਪੂਰੀ ਕੀਤੀ ਹੈ। ਤਾਂ ਕਾਬਲੇ ਤਾਰੀਫ ਹੈ, ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਕਿਤੇ ਨਾ ਕਿਤੇ ਉਸ ਦਿੱਖ ਨੂੰ ਜਿਹੜਾ ਫਿੱਕਾ ਪਾਇਆ ਹੈ, ਜਿਹੜੀ ਦਿੱਖ ਬਣਾਈ ਜਾ ਰਹੀ ਹੈ ਕਿ ਪੰਜਾਬ ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕਿਆ ਹੈ। ਬਾਕੀ ਹੁਣ ਵੀਡੀਓ ਤੁਹਾਡੇ ਸਹਾਰੇ ਹੈ, ਇਹ ਵੀਡੀਓ ਰੁਕਣੀ ਨਹੀਂ ਚਾਹੀਦੀ। ਸੋਸ਼ਲ ਮੀਡੀਆ ਤੇ ਜਿਵੇਂ ਨੈਗੇਟਿਵ ਗੱਲਾਂ ਵਾਲੀਆਂ ਵੀਡੀਓ ਜ਼ਿਆਦਾ ਵਾਇਰਲ ਹੁੰਦੀਆਂ ਨੇ, ਉਸੇ ਤਰ੍ਹਾਂ ਇਹ ਵੀਡੀਓ ਵਾਇਰਲ ਜਿਹੜੀ ਹੋਣੀ ਚਾਹੀਦੀ ਹੈ ਵੀ ਹਾਂ, ਇਹ ਵੀ ਪੰਜਾਬ ਦਾ 24 ਸਾਲਾਂ ਦਾ ਪੁੱਤ ਹੈ ਜਿਹਨੇ ਇੱਕ ਰਾਸ਼ਟਰੀ ਰਿਕਾਰਡ ਤੋੜ ਕੇ ਪੰਜਾਬ ਦੇ ਪੁੱਤ ਨੇ ਇੱਕ ਨਵਾਂ ਰਿਕਾਰਡ ਜਿਹੜਾ ਬਣਾਇਆ। ਤਾਂ ਹੁਣ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਨਾ ਜਿਹੜਾ ਤੁਹਾਡਾ ਫਰਜ਼ ਹੈ।